ਤੂੰ ਨਾ ਬਾਹਲਾ ਓਵਰ ਐਕਟ ਜਿਹਾ ਨਾ ਕਰ, ਸਮਝ ਆ ਗਈ? ਕਿਤੇ ਨਹੀਂ ਉਹ ਬਰਾਤ ਚੜ ਗਿਆ। ਤੈਨੂੰ ਬਸ ਮੈਂ ਇੱਕ ਗੱਲ ਦੱਸਤੀ ਨਾ ਵੀ ਆਪਾਂ ਇਹ ਰਿਸ਼ਤਾ ਤੜਵਾਉਣਾ ਆ।
ਇਸ ਤੋਂ ਪਹਿਲਾਂ ਮੇਰੇ ਪੁੱਤ ਦੇ ਰਿਸ਼ਤੇ ਵਿੱਚ ਕੋਈ ਭਾਨੀ ਮਾਰੇ, ਮੈਂ ਆਪਣਾ ਪੁੱਤ ਵਿਆਹੁਣਾ ਹੈ।
ਹੁਣ ਉਹ ਮੇਰਾ ਰਿਸ਼ਤਾ ਕਰਾਉਣ ਨੂੰ ਫਿਰਦੀ ਸੀ, ਕਿਤੇ ਵਧੀਆ ਥਾਂ ਤੇ ਹੀ ਕਰਾਉਣ ਨੂੰ ਫਿਰਦੀ ਹੋਊਗੀ। ਇਹ ਤਾਂ ਤੈਨੂੰ ਇਹ ਪਤਾ ਨਹੀਂ ਕਿਉਂ ਐ ਲੱਗਦਾ ਵੀ ਉਹ ਮਾੜਾ ਕਰਵਾਊਗੀ ਕਿਤੋਂ।
ਨੀ ਨੂੰਹਾਂ ਧੀਆਂ ਇਹ ਮੰਜੇ ਤੇ ਬੈਠੀਆਂ ਸੋਹਣੀਆਂ ਨਹੀਂ ਲੱਗਦੀਆਂ। ਜੇ ਘਰ ਦੇ ਕੰਮ ਨਿਬੇੜ ਲਏ, ਕੋਈ ਹੋਰ ਠੋਰਾ ਠਾਰੀ ਹੋਰ ਕਰ ਲਾ।
ਉਹ ਹਾਂ ਦੱਸ ਭੈਣੇ, ਕਿਵੇਂ ਫੋਨ ਤੇ ਫੋਨ ਲਾਈ ਜਾਂਦੀ ਆ ਮੈਨੂੰ?
ਨਾ ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ ਵੀ ਤੂੰ ਹੈ ਕਿੱਥੇ ਆ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਅੱਛਾ, ਨਾ ਮਾਂ ਨੇ ਤੈਨੂੰ ਕੋਈ ਲੁੱਤੀ ਤਾਂ ਨਹੀਂ ਲਾਤੀ ਜਿਹੜਾ ਵਾਰ-ਵਾਰ ਫੋਨ ਕਰੀ ਜਾਂਦੀ ਆ?
ਨਾ ਤੈਨੂੰ ਲੱਗਦਾ ਮੈਂ ਮਾਂ ਦੀਆਂ ਗੱਲਾਂ 'ਚ ਆ ਕੇ ਤੈਨੂੰ ਫੋਨ ਕਰਾਂਗੀ? ਪਹਿਲਾਂ ਗੱਲ ਤਾਂ ਸੁਣ ਲੈ, ਗੱਲ ਕੀ ਆ।
ਚੱਲ ਤੂੰ ਦੱਸ, ਹਾਂ ਕੀ ਕਹਿਣੀ ਆ?
ਤਾਰੀ, ਤੂੰ ਨਾ ਮੇਰਾ ਇੱਕ ਕੰਮ ਕਰਨਾ ਹੈ, ਤੇ ਉਹ ਵੀ ਅੱਜ ਕੱਲ੍ਹ ਦੇ ਵਿੱਚ ਵਿੱਚ।
ਹਾਂ ਭੈਣੇ, ਕੰਮ ਤਾਂ ਤੇਰਾ ਮੈਂ ਕਰ ਦੂੰ, ਪਰ ਤੈਨੂੰ ਪਤਾ ਹੀ ਹੈ ਖਰਚਾ ਪਾਣੀ ਲੱਗੂ ਥੋੜਾ ਮੋਟਾ, ਉਹ ਮੇਰਾ ਸਰਦਾ ਨਹੀਂ, ਔਖਾ ਹੈ ਮੇਰਾ।
ਉਹ ਖਰਚਾ ਭਾਵੇਂ ਤੂੰ ਮੇਥੋਂ ਜਿੰਨਾ ਮਰਜ਼ੀ ਲੈ ਲਵੀਂ, ਪਰ ਤੂੰ ਸਭ ਤੋਂ ਪਹਿਲਾਂ ਮੈਨੇ ਜਿਹੜਾ ਤੈਨੂੰ ਕੰਮ ਕਹਿ ਰਹੀ ਹੈ ਨਾ, ਉਹ ਕਰਕੇ ਦੇ।
ਚੱਲ ਹਾਂ ਦੱਸ, ਕੀ ਕੰਮ ਆ ਫਿਰ?
ਬਸ ਤੂੰ ਨਾ ਮੇਰਾ ਨਿੱਕਾ ਜਿਹਾ ਕੰਮ ਕਰਨਾ ਹੈ। ਤੂੰ ਵਿਚੋਲੇ ਨੂੰ ਤਾਂ ਜਾਣਦਾ ਹੀ ਐ, ਉਹ ਜਿਹੜਾ ਜੱਸ ਦਾ ਰਿਸ਼ਤਾ ਕਰਾ ਰਿਹਾ ਸੀ।
ਭੈਣੇ, ਉਸ ਨੇ ਤਾਂ ਮੇਰੇ ਸਾਲਕਣੇ ਨੇ ਰੰਗ 'ਚ ਭੰਗ ਪਾਇਆ, ਉਹਨੂੰ ਕਿਵੇਂ ਭੁੱਲ ਸਕਦਾ ਮੈਂ?
ਆਹੋ, ਇੱਕੋ ਵਿਚੋਲਾ ਮਸ਼ਹੂਰ ਕਰ ਰੱਖਿਆ ਸਾਰੇ ਪਿੰਡ ਵਾਲਿਆਂ ਨੇ। ਪਹਿਲਾਂ ਤੂੰ ਮੇਰੀ ਅੱਗੇ ਸੁਣ ਲੈ, ਅੱਗੇ ਕਰਨਾ ਕੀ ਆ।
ਚੱਲ ਤੂੰ ਬਾਕੀ ਗੱਲਾਂ ਛੱਡ, ਤੂੰ ਇਹ ਦੱਸ ਕਰਨਾ ਕੀ ਆ ਹੁਣ?
ਤੂੰ ਵਿਚੋਲੇ ਤੋਂ ਮੈਨੂੰ ਨਾ ਜਿਵੇਂ ਮਰਜ਼ੀ ਪਤਾ ਕਰਕੇ ਦੇ, ਜਿਵੇਂ ਮਰਜ਼ੀ ਦਾ ਮਤਲਬ ਸਮਝਦਾ? ਜਿਵੇਂ ਕਿਵੇਂ ਵੀ ਇਹ ਪਤਾ ਕਰ ਦੇ ਵੀ ਜਿਨ੍ਹਾਂ ਨੇ ਉਹ ਕੁੜੀ ਵਾਲੇ ਕੌਣ ਨੇ ਜਿਨ੍ਹਾਂ ਨੇ ਜੱਸ ਦਾ ਰਿਸ਼ਤਾ ਕੀਤਾ ਆ, ਠੀਕ ਹੈ, ਕਿੱਥੋਂ ਦੇ ਨੇ, ਕੌਣ ਨੇ, ਇੰਨਾ ਪਤਾ ਕਰ ਦੇ ਬਸ।
ਹੈਂ, ਜੱਸ ਦਾ ਰਿਸ਼ਤਾ ਵੀ ਹੋ ਗਿਆ? ਤੂੰ ਮੈਨੂੰ ਹੁਣ ਦੱਸਦੀ ਆਂ, ਦੱਸਿਆ ਹੀ ਨਹੀਂ ਪਹਿਲਾਂ।
ਤੂੰ ਨਾ ਬਾਹਲਾ ਓਵਰ ਐਕਟ ਜਿਹਾ ਨਾ ਕਰ, ਸਮਝ ਆ ਗਈ? ਕਿਤੇ ਨਹੀਂ ਉਹ ਬਰਾਤ ਚੜ ਗਿਆ। ਤੈਨੂੰ ਬਸ ਮੈਂ ਇੱਕ ਗੱਲ ਦੱਸਤੀ ਨਾ ਵੀ ਆਪਾਂ ਇਹ ਰਿਸ਼ਤਾ ਤੜਵਾਉਣਾ ਆ।
ਨਾ ਉਹ ਕਿਉਂ ਭੈਣੇ, ਹੁਣ ਜੇ ਵਿਚਾਰੇ ਦਾ ਰਿਸ਼ਤਾ ਹੋ ਹੀ ਗਿਆ ਤਾਂ ਬਸ ਲੈਣ ਦੇ ਉਹਦਾ ਘਰ।
ਤੂੰ ਮੇਰਾ ਇਹ ਕੰਮ ਕਰਨਾ ਕਿ ਨਹੀਂ ਕਰਨਾ? ਤੂੰ ਸਿਰਫ ਮੈਨੂੰ ਇੰਨੀ ਗੱਲ ਦੱਸ ਦੇ, ਨਹੀਂ ਤਾਂ ਫਿਰ ਮੈਂ ਕਿਸੇ ਬਾਹਰ ਤੋਂ ਕਰਵਾ ਲੈਂਦੀ ਆ, ਅਗਲੇ ਨੂੰ ਪੈਸੇ ਦੇ ਦੂੰਗੀ, ਹੋਰ ਕੀ ਆ।
ਉਹ ਨਹੀਂ ਨਹੀਂ ਭੈਣੇ, ਤੂੰ ਪੈਸੇ ਕੱਢ ਕੇ ਰੱਖ, ਕੋਈ ਨਾ, ਨਾਲੇ ਵਿਚੋਲੇ ਤੋਂ ਗੱਲ ਕਢਾਉਣੀ ਸੌਖੀ ਨਹੀਂ ਹੁੰਦੀ। ਕੋਈ ਨਾ, ਬੋਤਲ ਦਾ ਢੱਕਣ ਖੋਲ ਦਾਂਗੇ, ਵਿਚੋਲਾ ਤਾਂ ਆਪੇ ਖੁੱਲ ਜੂ।
ਬਸ ਜੋ ਮਰਜ਼ੀ ਕਰ ਤੂੰ, ਬਸ ਮੇਰਾ ਆਹ ਕੰਮ ਕਢਵਾਉਣਾ ਆ। ਓਏ ਕਿਤੇ ਤੇਰਾ ਉਹ ਕੰਮ ਵੀ ਨਾ ਹੋ ਜੇ, ਵਿਚੋਲੇ ਨੂੰ ਪਿਆਉਂਦਾ ਪਿਆਉਂਦਾ ਕਿਤੇ ਆਪ ਹੀ ਟੱਲੀ ਹੋ ਜਾਵੇਂ।
ਉਹ ਨਹੀਂ ਨਹੀਂ ਭੈਣੇ, ਮੈਨੂੰ ਨਹੀਂ ਦਾਰੂ ਚੜ੍ਹਦੀ, ਮੈਨੂੰ ਤਾਂ ਦਾਰੂ ਕਿੱਥੇ ਚੜ੍ਹਦੀ ਐ, ਨਾਲੇ ਦਾਰੂ ਤੋਂ ਨਾ ਉਤਲੇ ਲੈਵਲ ਦੀ ਗੱਲ ਹੋ ਗਈ ਹੁਣ।
ਤੇ ਫਿਰ ਘੱਟ ਡੱਫ ਲਿਆ ਕਰ, ਜਿਹੜਾ ਕੰਮ ਮੈਂ ਤੈਨੂੰ ਕਿਹਾ ਨਾ ਉਹ ਕਰਨਾਗਾ।
ਉਹ ਜਦੋਂ ਕਹਿ ਹੀ ਦਿੱਤਾ ਨਾ ਭੈਣੇ, ਤੂੰ ਟੈਨਸ਼ਨ ਨਾ ਲੈ, ਜਮਾਂ ਫਿਕਰ ਨਾ ਕਰ, ਬਸ ਤੂੰ ਇੱਕ ਨਿੱਕਾ ਜਿਹਾ ਕੰਮ ਮੇਰਾ ਕਰ ਪਹਿਲਾਂ।
ਹਾਂ, ਤੂੰ ਐਂ ਕਰ, 1000 ਕੁ ਰੁਪਈਆ ਤਾਂ ਪਾ ਦੇ, ਅੱਜ ਦਾ ਹੀਲਾ ਤਾਂ ਕਰਾਂ।
ਉਹ ਤੈਨੂੰ ਪੈਸਿਆਂ ਤੋਂ ਇਲਾਵਾ ਤੈਨੂੰ ਹੋਰ ਕੋਈ ਗੱਲ ਵੀ ਆਉਂਦੀ ਹੈ? ਚੱਲ ਚੰਗਾ, ਪਾ ਦਿੰਨੀ ਆ, ਕੋਈ ਨਹੀਂ ਤੈਨੂੰ ਪੈਸੇ, ਫਿਰ ਕਰਾਂਗੀ ਹੁਣ।
ਉਹ ਨਹੀਂ ਨਹੀਂ ਭੈਣੇ, ਤੂੰ ਫਿਕਰ ਨਾ ਕਰ, ਤੂੰ ਪੈਸੇ ਪਾ, ਤੇਰਾ ਕੰਮ ਤਾਂ ਹੋ ਗਿਆ ਸਮਝ।
ਨਾ ਭੈਣ ਜੀ, ਇੰਨੀ ਕਾਹਲੀ 'ਚ ਵਿਆਹ?
ਇਸ ਤੋਂ ਪਹਿਲਾਂ ਮੇਰੇ ਪੁੱਤ ਦੇ ਰਿਸ਼ਤੇ ਵਿੱਚ ਕੋਈ ਭਾਨੀ ਮਾਰੀ, ਮੈਂ ਆਪਣਾ ਪੁੱਤ ਵਿਆਹੁਣਾ ਹੈ।
ਉਹ ਕੋਈ ਨਾ ਜੀ, ਤੁਸੀਂ ਮੈਨੂੰ ਉਹਨਾਂ ਨਾਲ ਗੱਲ ਕਰਨ ਦਾ ਸਮਾਂ ਤਾਂ ਦਿਓ।
ਐਂ ਤਾਂ ਕੋਈ ਗੱਲ ਨਹੀਂ, ਤੁਸੀਂ ਉਹਨਾਂ ਨਾਲ ਗੱਲ ਕਰਕੇ ਨਾ ਮੈਨੂੰ ਦੱਸ ਦਿਓ, ਮੈਂ ਤੁਹਾਡੇ ਫੋਨ ਦੀ ਉਡੀਕ ਕਰੂੰਗੀ। ਚਲੋ ਠੀਕ ਹੈ ਭਾਈ ਸਾਹਿਬ।
ਕਿਹਦਾ ਫੋਨ ਸੀ ਭਾਲ ਸਿਆਂ?
ਉਹ ਇਹ ਤਾਂ ਆਪਣੀ ਕੁੜੀ ਦੇ ਸਹੁਰਿਆਂ ਤੋਂ ਫੋਨ ਸੀ।
ਹੂੰ।
ਉਹ ਪੁੱਛਦੇ ਸੀ ਵੀ ਵਿਆਹ ਦਾ ਕਿਵੇਂ ਕਰਨਾ।
ਲੈ, ਵਿਆਹ ਦਾ ਕਿਵੇਂ ਕਰਨਾ? ਉਹ ਮੁੰਡੇ ਵਾਲੇ ਐ, ਜਿਵੇਂ ਕਹਿਣਗੇ ਆਪਾਂ ਉਵੇਂ ਕਰ ਲਾਂਗੇ।
ਚਲੋ ਫਿਰ ਠੀਕ ਹੈ, ਜਿਵੇਂ ਉਹਨਾਂ ਦਾ ਵਿਚਾਰ ਹੋਊ ਮੈਂ ਤੁਹਾਨੂੰ ਦੱਸ ਦੂੰ ਫਿਰ ਮੈਂ।
ਹਾਂ।
ਠੀਕ ਹੈ ਜੀ।
ਠੀਕ ਹੈ।
ਹੁਣ ਚੰਗਾ ਕੁਲਦੀਪ ਸਿੰਘ।
ਉਹ ਤੇ ਚਾਹ ਚੂ।
ਉਹ ਬਸ ਚਾਹਾਂ ਹੀ ਨੇ, ਤੇਰੇ ਨਾਲ ਚਾਰ ਗੱਲਾਂ ਕਰ ਲਈਆਂ, ਬਸ ਆਪਣੀ ਇਹੀ ਚਾਹ ਹੈ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਹਾਂ।
ਜਸਨ, ਜਸ਼ਨ।
ਹਾਂ ਮੰਮੀ।
ਦੇਖੀ, ਆ ਦੇਖ, ਇਹਨਾਂ ਨੂੰ ਪਰਾਂ ਕਰ। ਆ ਦੋ ਚਾਦਰਾਂ ਨੇ, ਮੈਂ ਆਪਦੇ ਹੱਥੀਂ ਕੱਢੀਆਂ ਸੀ ਵੀ ਮੇਰੀ ਧੀ ਨੂੰ ਦੇਊਂਗੀ, ਤੂੰ ਤੇਰੇ ਦਾਜ 'ਚ ਧਰ ਲਈ ਇਹਨਾਂ ਨੂੰ।
ਮੰਮੀ, ਚਾਦਰਾਂ ਤਾਂ ਬਹੁਤ ਸੋਹਣੀਆਂ ਨੇ, ਪਰ ਹੁਣ ਇਹਨਾਂ ਦਾ ਰਿਵਾਜ ਹੀ ਨਹੀਂ ਰਿਹਾ।
ਉਹ ਤਾਂ ਮੈਨੂੰ ਵੀ ਪਤਾ ਹੈ ਪੁੱਤ ਵੀ ਇਹਨਾਂ ਦਾ ਰਿਵਾਜ ਨਹੀਂ ਹੈਗਾ। ਚੱਲ ਫੇਰ ਵੀ ਤੂੰ ਆਪਦੀ ਮਾਂ ਦੀ ਨਿਸ਼ਾਨੀ ਰੱਖ ਲਈ ਆਪਦੇ ਕੋਲ, ਬਾਕੀ ਚੀਜ਼ ਸ਼ਹਿਰੋਂ ਲੈ ਜੋ ਲਿਆਉਣੀ ਹੈ।
ਚਲੋ ਠੀਕ ਆ, ਰੱਖ ਲੈਣੀ ਆ।
ਐਂ ਕਰੀ। ਹਾਂ
ਹੋਰ ਤਾਂ ਨਹੀਂ ਕੁਛ ਲੈ ਕੇ ਜਾਣਾ?
ਪੁੱਤ, ਜਿਹੜਾ ਕੁਝ ਤੇਰੇ ਪਸੰਦ ਹੋਊ ਤੂੰ ਸ਼ਹਿਰੋਂ ਲੈ ਆਈ ਹੋਰ।
ਠੀਕ ਆ ਮੰਮੀ, ਮੈਂ ਕਰਦੀ ਆ, ਪ੍ਰੀਤ ਨੂੰ ਬੁਲਾ ਲੂੰਗੀ, ਨਾਲੇ ਉਹਦਾ ਹੁਣੇ ਵਿਆਹ ਹੋਇਆ, ਉਹਨੂੰ ਪਤਾ ਵੀ ਆ, ਜੋ ਜੋ ਉਹਨੇ ਸਮਾਨ ਲਿਆ ਸੀ ਉਹੀ ਉਹੀ ਮੈਂ ਲੈ ਲੂੰਗੀ।
ਹਾਂ ਪੁੱਤ, ਪ੍ਰੀਤ ਨੂੰ ਬੁਲਾ ਲਈ, ਨਾਲੇ ਤਾਂ ਤੇਰੀ ਮਾਮੀ ਨੂੰ ਵਧੀਆ ਲੱਗੂਗਾ, ਉਹ ਆਖੂਗੀ ਮੇਰੀ ਧੀ ਬੁਲਾ ਲਈ, ਇਕੱਠੀਆਂ ਦੋਏ ਜਣੀਆਂ ਜਾ ਕੇ ਸਮਾਨ ਖਰੀਦ ਲਿਆਇਓ।
ਠੀਕ ਆ ਮੰਮੀ, ਚਲੋ ਹੁਣ ਤੁਸੀਂ ਮੈਨੂੰ ਆਪਦਾ ਸਮਾਨ ਸੈੱਟ ਕਰ ਲੈਣ ਦਿਓ।
ਖਲਾਰਾ ਪਾ ਲੈਂਦੀ ਹਾਂ, ਚੱਲ ਚੱਕ ਪਰਾਂ। ਇਹ ਤਾਂ ਪੁੱਤ ਮੇਰੀ ਗੱਲ ਸੁਣ, ਧੀਆਂ ਤਾਂ ਨਾ ਜਦੋਂ ਛੋਟੀਆਂ ਜਿਹੀਆਂ ਹੁੰਦੀਆਂ ਨੇ, ਜੰਮ ਪੈਂਦੀਆਂ ਨੇ, ਮਾਵਾਂ ਉਹਦੀ ਸਮਾਨ ਇਕੱਠਾ ਕਰਨ ਲੱਗ ਜਾਂਦੀਆਂ ਨੇ ਵੀ ਮੇਰੀ ਧੀ ਦਾ ਦਾਜ ਬਣਾ ਲਾਂ ਮੈਂ, ਕਦੇ ਸੂਈ ਬਣਾ ਲਈ, ਕਦੇ ਸਿਲਾਈ ਬਣਾ ਲਈ, ਵੀ ਜਦੋਂ ਤੱਕ ਵਿਆਹ ਹੋਊਗਾ ਇਹਦਾ ਉਦੋਂ ਤੱਕ ਕਿਸੇ ਚੀਜ਼ ਦਾ ਤੋੜਾ ਨਾ ਪਵੇ।
ਮੰਮੀ, ਨਾਲੇ ਮੇਰੀ ਗੱਲ ਸੁਣੋ, ਅੱਜ ਕੱਲ੍ਹ ਇਹ ਦਾਜ ਨੂੰ ਕੌਣ ਵਰਤਦਾ? ਅੱਜ ਕੱਲ੍ਹ ਤਾਂ ਸਾਰਿਆਂ ਦੇ ਘਰੇ ਬੈੱਡ ਨੇ, ਅਗਲਾ ਦੋ ਦੋ ਕੰਬਲ ਲਿਆ ਕੇ ਰੱਖ ਲੈਂਦਾ ਘਰੇ।
ਕੋਈ ਨਾ ਪੁੱਤ, ਕੰਬਲ ਤਾਂ ਕੰਬਲਾਂ ਨਾਲ ਰਹੇ, ਪਰ ਆਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ, ਇਹ ਇੱਕ ਤਰ੍ਹਾਂ ਦਾ ਦਾਜ ਹੁੰਦਾ, ਦਾਜ ਤਾਂ ਇਹਨਾਂ ਨਾਲ ਹੀ ਸਜਦਾ ਜ਼ਿਆਦੇ।
ਚੱਲ ਕੋਈ ਨਹੀਂ ਮੰਮੀ।
ਚੱਲ ਮੈਂ ਇਹਨੂੰ ਸਾਂਭ ਦਿੰਦੀ ਹਾਂ, ਤੂੰ ਚੱਕ ਦੇ ਆ ਖਲਾਰਾ ਪਰਾਂ।
ਥੋੜੀ ਜਿਹੀ ਹੈਗੀ ਆ ਦਵਾਈ। ਜੱਸ, ਆ ਦੇਖੀ, ਇਹਦੀ ਡੇਟ ਤਾਂ ਨਹੀਂ ਐਕਸਪਾਇਰ ਹੋ ਗਈ?
ਇਹ ਤਾਂ ਐਕਸਪਾਇਰ ਹੋਈ ਪਈ ਆ ਮਾਤਾ।
ਲੈ ਫੜਾ ਉਰੇ।
ਪਤਾ ਨਹੀਂ ਕੀ ਕਰਦੀ ਹੋ, ਲਿਆ ਲਿਆ ਚੀਜ਼ਾਂ ਰੱਖੀ ਜਾਂਦੀ ਹੋ, ਪਈਆਂ ਪਈਆਂ ਐਕਸਪਾਇਰ ਹੋ ਜਾਂਦੀਆਂ ਨੇ, ਦੇਖ ਲਾ।
ਆ ਦੋ ਤਾਂ ਵਿੱਚ ਗੋਲੀਆਂ ਆ, ਸਿਰ ਦੁਖਦਾ, ਮੈਂ ਕਿਹਾ ਚੱਲ ਖਾ ਲੈਨੀ ਆ। ਨਾਲੇ ਮੇਰੀ ਗੱਲ ਸੁਣ, ਆ ਗਿਆ ਭਰਜਾਈ ਦਾ ਅਸਲੀ ਰੂਪ ਸਾਹਮਣੇ।
ਚੱਲ।
ਬੜਾ ਭਰਜਾਈ ਭਰਜਾਈ ਕਰਦਾ ਫਿਰਦਾ ਸੀ, ਉਹ ਨਹੀਂ ਜਰਦੀ ਤੈਨੂੰ।
ਉਹ ਮੰਮੀ, ਕਾਨੂੰਨ ਨਹੀਂ ਜਰਦੀ, ਨਾਲੇ ਮੈਨੂੰ ਤਾਂ ਆਪ ਨਾ ਫੀਲ ਜਾ ਹੋਈ ਜਾਂਦਾ ਵੀ ਉਹ ਤੋਂ ਬਿਨਾਂ ਹੀ ਰਿਸ਼ਤਾ ਕਰਵਾ ਲਿਆ ਮੈਂ। ਹੁਣ ਇੰਨਾ ਕੁ ਤਾਂ ਉਹਦਾ ਗੁੱਸੇ ਹੋਣ ਦਾ ਹੱਕ ਬਣਦਾ ਹੀ ਆ, ਭਰਜਾਈ ਆ ਮੇਰੀ ਆਖਰ ਨੂੰ।
ਲੈ, ਬੜਾ ਭਰਜਾਈ ਦਾ ਹਮਦਰਦੀ ਬਣਿਆ ਫਿਰਦਾ। ਜੇ ਚੜ ਜਾ ਕੁੱਛੜ ਭਰਜਾਈ ਦੇ, ਜੇ ਜ਼ਿਆਦਾ ਹਮਦਰਦੀ ਆ ਤੈਨੂੰ ਉਹਦੇ ਨਾਲ।
ਉਹ ਮਾਤਾ, ਹਮਦਰਦੀ ਵਾਲੀ ਕੀ ਗੱਲ ਆ, ਐਵੇਂ ਕਾਹਨੂੰ ਗੱਲਾਂ ਨੂੰ ਵਧਾਉਣੀਆਂ ਹੁੰਦੀਆਂ?
ਅੱਛਾ, ਮੈਂ ਵਧਾਉਣੀ ਆ ਗੱਲਾਂ ਨੂੰ? ਹੈ ਮੇਰਾ ਦਿਮਾਗ ਖਰਾਬ ਆ ਜਿਹੜਾ ਮੈਂ ਗੱਲਾਂ ਵਧਾਉਂਦੀ ਫਿਰਦੀ ਆ? ਬੇ ਤੈਨੂੰ ਸਮਝਾਉਣੀ ਆ, ਉਹਦੇ ਮਗਰ ਨਾ ਲੱਗ ਜਾਈ।
ਮਾਤਾ, ਮਗਰ ਮੈਂ ਕਦੋਂ ਲੱਗ ਗਿਆ ਉਹਦੇ? ਹੁਣ ਉਹ ਮੇਰਾ ਰਿਸ਼ਤਾ ਕਰਾਉਣ ਨੂੰ ਫਿਰਦੀ ਸੀ, ਕਿਤੇ ਵਧੀਆ ਥਾਂ ਤੇ ਹੀ ਕਰਾਉਣ ਨੂੰ ਫਿਰਦੀ ਹੋਊਗੀ। ਇਹ ਤਾਂ ਤੈਨੂੰ ਇਹ ਪਤਾ ਨਹੀਂ ਕਿਉਂ ਐ ਲੱਗਦਾ ਵੀ ਉਹ ਮਾੜਾ ਕਰਵਾਊਗੀ ਕਿਤੋਂ।
ਵੇ ਉਹਨੇ ਤੇਰਾ ਰਿਸ਼ਤਾ ਹੋਣੇ ਨਹੀਂ ਸੀ ਦੇਣਾ। ਤੈਨੂੰ ਪਤਾ ਨਹੀਂ ਉਹਦੀ ਜ਼ੁਬਾਨ ਕਰਕੇ ਕਿੰਨੇ ਰਿਸ਼ਤੇ ਮੁੜ ਗਏ ਆ। ਜਦੋਂ ਵੀ ਰਿਸ਼ਤੇਦਾਰ ਤੈਨੂੰ ਦੇਖਣ ਆਉਂਦੇ ਸੀ, ਕਿਵੇਂ ਟੁੱਟ ਟੁੱਟ ਬੋਲਦੀ ਸੀ।
ਉਹ ਮੰਮੀ, ਚੱਲ ਹੁਣ ਰਿਸ਼ਤਾ ਹੋ ਗਿਆ, ਗੱਲ ਨਿਬੜੀ, ਉਹੀ ਕਿਉਂ ਇਸੇ ਗੱਲ ਨੂੰ ਰਗੜੀ ਜਾਣਾ? ਤੁਸੀਂ ਤਾਂ ਗੱਲਾਂ ਪੀਹਣ ਪਾ ਲੈਣੀਆਂ ਹੋਗੀਆਂ।
ਆਹੋ, ਮੈਂ ਹੀ ਗਿੱਲਾ ਪੇਹਣ ਪਾਉਣੀ ਆ। ਨਾਲੇ ਮੇਰੀ ਗੱਲ ਸੁਣ, ਉਹਦੇ ਮਗਰ ਮਗਰ ਲੱਗਣ ਦੀ ਕੋਈ ਲੋੜ ਨਹੀਂ ਹੈਗੀ। ਆ ਜਿਹੜਾ ਦਾਰੂ ਬੈਠ ਬੈਠ ਪੀਣਾ ਨਾ, ਉਹਦੇ ਨਾਲ ਕੋਈ ਲੋੜ ਨਹੀਂ ਪੀਣ ਦੀ।
ਉਹ ਮੰਮੀ, ਮੈਂ ਕਦੋਂ ਦਾਰੂ ਪੀਣਾ? ਉਹ ਤਾਂ ਇਸ਼ੂ ਪੀ ਕੇ ਆਇਆ ਸੀ, ਮੈਂ ਤਾਂ ਹੱਥ ਵੀ ਨਹੀਂ ਲਾਉਂਦਾ।
ਆਹੋ, ਭਾਵੇਂ ਹੱਥ ਨਹੀਂ ਲਾਉਂਦਾ, ਉਹ ਜਦ ਇੱਕ ਗਲੀ ਵਿੱਚ ਚੋਰ ਫੜਿਆ ਜਾਵੇ ਨਾ, ਨਾਲ ਦਾ ਬੰਦਾ ਵੀ ਚੋਰੇ ਕਹਾਉਂਦਾ ਹੁੰਦਾ। ਜੇ ਤੇਰੇ ਸਹੁਰਿਆਂ ਨੂੰ ਪਤਾ ਲੱਗ ਗਿਆ ਨਾ ਵੀ ਈਸ਼ੂ ਨਾਲ ਤੂੰ ਠੇਕਿਆਂ ਤੇ ਬੈਠ ਬੈਠ ਦਾਰੂ ਪੀਣਾ, ਮਸਾਂ ਰਿਸ਼ਤਾ ਹੋਇਆ, ਇਹ ਵੀ ਟੁੱਟ ਜਾਣਾ।
ਉਹ ਚੱਲ ਮਾਂ, ਜੇ ਤੂੰ ਕਹਿਣੀ ਆ ਮੈਂ ਨਹੀਂ ਪੀਂਦਾ ਤੇ ਨਾ ਇਸ਼ੂ ਨੂੰ ਪੀਣ ਦੇਵਾਂ, ਠੀਕ ਹੈ? ਖੁਸ਼ ਆ ਹੁਣ ਤਾਂ?
ਹਾਂ, ਦੋਨੇ ਭਰਾਵਾਂ ਨੇ ਵਿਆਹ ਤੱਕ ਨਾ ਦਾਰੂ ਨੂੰ ਹੱਥ ਨਹੀਂ ਲਾਉਣਾ।
ਉਹ ਮੰਮੀ, ਮੈਂ ਤਾਂ ਹੱਥ ਉਹਦੇ ਵੀ ਨਹੀਂ ਲਾਇਆ ਸੀ, ਤੂੰ ਦੇਖਿਆ ਤਾਂ ਹੈਗਾ ਉਦੋਂ ਮੈਂ ਬਿਲਕੁਲ ਚੰਗਾ ਭਲਾ ਖੜਾ ਸੀਗਾ, ਇਸ਼ੂ ਕਿਵੇਂ ਕਰੀ ਜਾਂਦਾ ਸੀ।
ਤੂੰ ਕਿਹਾ ਸੀ ਕਿ ਮੈਂ ਦੋ ਹੀ ਪੈਗ ਲਾਏ ਆ, ਤੂੰ ਦੋ ਪੈਗਾਂ ਨਾਲ ਟੱਲੀ ਹੋ ਗਿਆ।
ਚੱਲ ਨਹੀਂ ਪੀਂਦਾ ਅੱਗੇ ਤੋਂ, ਮੰਨ ਲੈਣਾ ਤੇਰੀ ਗੱਲ। ਹੁਣ ਉਹਨੂੰ ਦੇਖਿਆ ਮੈਂ, ਉਹਦੀ ਪੀਤੀ ਉਤਰੀ ਕਿ ਨਾ, ਕਿਤੇ ਤੇ ਭਰਜਾਈ ਤੋਂ ਛੱਤਰ ਖਾਈ ਜਾਂਦਾ ਹੋਵੇ।
ਭਾਈ, ਉਹ ਲੱਗਾ ਹੈ ਥੱਲੇ ਤੀਵੀਂ ਦੇ, ਦੇਖ ਲੈ, ਕੀ ਪਤਾ ਸੱਚੀ ਛਿੱਤਰ ਖਾਂਦਾ ਹੋਵੇ।
ਉਹ ਚੱਲ ਮਾਂ, ਇੰਨਾ ਵੀ ਨਾ ਟੋਕਿਆ ਕਰ ਤੂੰ, ਉਹ ਤਾਂ ਜਿਹੀ ਜੀ ਹੈਗੀ ਆ ਸੋ ਹੈਗੀ ਆ, ਆਪਾਂ ਨੂੰ ਪਤਾ ਹੀ ਆ ਉਹਦਾ ਤਾਂ।
ਉਹਨੇ ਤੈਨੂੰ ਵੀ ਆਪਣੇ ਵਰਗੀ ਲਿਆ ਕੇ ਦੇਣੀ ਸੀ, ਫਿਰ ਦੋਨੇ ਭਰਾ ਨਾ ਦੋਨੇ ਛਿੱਤਰ ਖਾਂਦੇ ਤੀਵੀਆਂ ਤੋਂ।
ਚੱਲ ਮੈਂ ਦੇਖ ਕੇ ਆਉਣਾ ਇਸ਼ੂ ਨੂੰ, ਠੀਕ ਆ?
ਆਹ, ਬਸ ਦਾਰੂ ਨਹੀਂ ਪੀਣੀ ਜੱਸ, ਮਸਾ ਮਸਾ ਤੇਰਾ ਰਿਸ਼ਤਾ ਧੁਰ ਚੜਿਆ, ਹੁਣ ਸੁੱਖ ਸਵੀਲੀ ਨਾਲ ਵਿਆਹ ਹੋ ਜਵੇ।
ਉਹ ਮਾਂ, ਨਹੀਂ ਪੀਂਦਾ ਤੈਨੂੰ ਕਹਿਤਾ, ਉਹੀ ਕਾਹਨੂੰ ਟੈਨਸ਼ਨ ਲੈਣੀ ਹੁੰਦੀ ਆ ਤੂੰ ਇੰਨੀਆਂ ਇੰਨੀਆਂ ਗੱਲਾਂ ਦੀ?
ਚੱਲ ਚੰਗਾ।
ਨਾਲੇ ਭਰਜਾਈਆਂ ਵਾਲੀ ਗੱਲਾਂ ਮਨ ਚੋਂ ਕੱਢ ਦੇ। ਹੁਣ ਰਿਸ਼ਤਾ ਹੋ ਗਿਆ, ਗੱਲ ਨਿਬੜੀ, ਹੁਣ ਕੀ ਕਰੂਗੀ ਉਹ, ਐ ਦੱਸ ਮੈਨੂੰ।
ਬਥੇਰਾ ਕੁਛ ਕਰ ਸਕਦੀ ਉਹ, ਬਿੱਲਾ ਬੰਦਾ ਚਲਾਕ ਹੁੰਦਾ।
ਬਿੱਲੀ ਪਹਿਲਾਂ ਨਹੀਂ ਦਿੰਦੀ ਸੀ ਤੈਨੂੰ?
ਹੁਣ ਚਲਾਕੀਆਂ ਦਿੰਦੀਆਂ ਨੇ ਬਿੱਲੇ ਬੰਦੇ ਦੀ ਐਵੇਂ।
ਮਾਂ ਦੀ ਗੱਲ ਤਾਂ ਭੁੰਜੇ ਪੈਣਾ ਹੀ ਨਹੀਂ ਦਿੰਦਾ, ਇਹ ਵੀ ਭਰਜਾਈ ਦਾ ਚਮਚਾ ਆ।
ਉਹ ਕੀ ਗੱਲ ਭਾਬੀ, ਹਾਲੇ ਵੀ ਨਾਰਾਜ਼ ਆਪਦੇ ਦਿਓਰ ਨਾਲ ਤੂੰ?
ਵੇ ਮੈਂ ਕਾਹਤੋਂ ਤੇਰੇ ਨਾਲ ਨਾਰਾਜ਼ ਹੋਣਾ? ਮੈਂ ਥੋੜਾ ਹੁਣ ਤੈਨੂੰ ਦਿਸਦੀ ਆ, ਤੈਨੂੰ ਤਾਂ ਹੁਣ ਉਹ ਦਿਸਦੀ ਆ ਜਿਹਦੇ ਨਾਲ ਤੇਰਾ ਵਿਆਹ ਹੋਣਾਗਾ।
ਉਹ ਲੈ ਭਾਬੀ, ਤੂੰ ਵੀ ਬਾਹਲੀਆਂ ਗੱਲਾਂ ਵਧਾਉਣੀ ਆ। ਹੁਣ ਮੈਂ ਕੀ ਕਰਦਾ, ਮੈਨੂੰ ਇਹ ਤਾਂ ਦੱਸ ਦੇ। ਮੈਨੂੰ ਮੰਮੀ ਨੇ ਆਪਦੀ ਸਹੁੰ ਪਾਤੀ ਵੀ ਇੱਥੇ ਬੈਠ, ਤੇਰਾ ਸ਼ਗਨ ਪਵਾਉਣਾਗਾ। ਹੁਣ ਤੈਨੂੰ ਪਤਾ ਮੰਮੀ ਦੀ ਸਹੁੰ ਤੋੜਦਾ ਮੈਂ ਚੰਗਾ ਵੀ ਨਹੀਂ ਲੱਗਦਾ।
ਚੱਲ ਹੁਣ ਜੋ ਹੋਣਾ ਸੀ ਹੋ ਗਿਆ, ਪਰ ਤੈਨੂੰ ਪਤਾ ਆ ਮੈਂ ਆਪਦੀ ਪਸੰਦ ਹੀ ਲਿਆਉਣ ਨੂੰ ਕਿਉਂ ਫਿਰਦੀ ਸੀ? ਮੈਨੂੰ ਐ ਸੀ ਵੀ ਚੱਲ ਘਰ ਦੇ ਵਿੱਚ ਦਰਾਣੀ ਜਠਾਣੀ ਦੀ ਸੌਖੀ ਗੁਜ਼ਰ ਜੂਗੀ।
ਉਹ ਭਾਬੀ, ਨਾਲੇ ਮੰਮੀ ਦੇ ਕਹਿਣ ਦੇ ਹਿਸਾਬ ਨਾਲ ਨਾ ਜਸ਼ਨ ਇਹੋ ਜਿਹੀ ਕੁੜੀ ਨਹੀਂ ਹੈਗੀ ਵੀ ਜਿਹੜੀ ਨਹੀਂ ਨਿਭਾਊਗੀ। ਉਹਨੂੰ ਤਾਂ ਆਪ ਵੱਡੇ ਟੱਬਰ 'ਚ ਰਹਿਣ ਦਾ ਸ਼ੌਂਕ ਆ, ਮਾਪਿਆਂ ਦੀ ਕੱਲੀ ਕੱਲੀ ਕੁੜੀ ਆ। ਉਹ ਤਾਂ ਆਪ ਕਹਿੰਦੇ ਨੇ ਵੀ ਸਾਨੂੰ ਜੁਆਇੰਟ ਫੈਮਿਲੀ ਚਾਹੀਦੀ ਸੀਗੀ।
ਉਹ ਪਹਿਲਾਂ ਪਹਿਲਾਂ ਹੀ ਲੱਗਦਾ ਹੁੰਦਾ, ਬਾਅਦ ਚ ਪਤਾ ਲੱਗਦਾ ਵੀ ਕੁੜੀ ਕਿਹੀ ਜੀ ਆ, ਸਹੁਰੇ ਘਰ ਕੱਟਦੀ ਆ ਕਿ ਨਾ। ਮੈਨੂੰ ਵੀ ਐ ਸੀ, ਮੈਂ ਕਿਹਾ ਚੱਲ ਮੇਰੀ ਦਰਾਣੀ ਆਊਗੀ, ਮੇਰੇ ਨਾਲ ਵਧੀਆ ਕੱਟੂਗੀ, ਭੈਣਾਂ ਭੈਣਾਂ ਵਾਂਗੂ ਰਹਾਂਗੇ ਅਸੀਂ। ਪਰ ਨਾ ਜੀ, ਮੇਰੀ ਪਸੰਦ ਤਾਂ ਕਿਸੇ ਨੇ ਸੁਣੀ ਨਹੀਂ।
ਉਹ ਭਾਬੀ ਚੱਲ ਕੋਈ ਨਹੀਂ, ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਗੱਲਬਾਤ ਹੋ ਗਈ। ਤੂੰ ਐਵੇਂ ਕਾਹਨੂੰ ਟੈਨਸ਼ਨ ਲੈਨੀ ਐ? ਇਹੀ ਜੀ ਕੁੜੀ ਨਹੀਂ, ਕੱਟਣ ਵਾਲੀ ਕੁੜੀ ਹੈਗੀ।
ਓਏ ਮੇਰੀ ਗੱਲ ਸੁਣ ਲਾ, ਜਦੋਂ ਰਿਸ਼ਤਾ ਹੁੰਦਾ ਨਾ ਉਦੋਂ ਅਗਲਾ ਹੋਰ ਗੱਲਾਂ ਕਰਦਾ ਤੇ ਰਿਸ਼ਤੇ ਤੋਂ ਬਾਅਦ ਹੋਰ ਗੱਲਾਂ ਹੋ ਜਾਂਦੀਆਂ ਨੇ। ਨਾਲੇ ਤੈਨੂੰ ਉਹਦਾ ਕੀ ਪਤਾ, ਤੂੰ ਕਿਹੜਾ ਦੇਖੀ ਆ ਅਸਲੀ 'ਚ?
ਉਹ ਭਾਬੀ, ਫੋਟੋ ਤਾਂ ਦੇਖੀ ਆ ਮੈਂ।
ਤੇ ਫੋਟੋ 'ਚ ਦੇਖਣ ਨਾਲ ਤੈਨੂੰ ਉਹਦਾ ਪਤਾ ਲੱਗ ਗਿਆ ਵੀ ਕੌਣ ਆ, ਕਿੱਦਾਂ ਦੀ ਆ?
ਭਾਬੀ, ਇੰਨਾ ਕੁ ਤਾਂ ਬੰਦੇ ਦੀ ਸ਼ਕਲ ਦੇਖ ਕੇ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬੰਦਾ ਤੇਜ਼ ਆ ਕਿ ਨਾ। ਜੇ ਤੂੰ ਬਾਹਲਾ ਕਹਿਨੀ ਆ, ਤੈਨੂੰ ਮਿਲਾ ਦਿੰਦਾ ਮੈਂ ਜਸ਼ਨ ਨਾਲ।
ਹਾਂ। ਆਹ ਗੱਲ ਤੇਰੀ ਸਹੀ ਆ, ਆਪਾਂ ਜਸ਼ਨ ਨੂੰ ਮਿਲ ਕੇ ਆਉਂਦੇ ਆ। ਕਿਉਂ, ਸਹੀ ਆਈਡੀਆ ਦਿੱਤਾ ਤੂੰ,
ਮਿਲਿਆ ਨਾ ਭਾਬੀ, ਮੈਂ ਤੈਨੂੰ ਮਿਲਾ ਦਿੰਦਾ ਜਸ਼ਨ ਨਾਲ, ਐਡੀ ਕੀ ਗੱਲ ਆ।
ਹਨਾ?
ਤੂੰ ਮਿਲ ਲਈ, ਨਾਲੇ ਤੈਨੂੰ ਪਤਾ ਲੱਗ ਜੂ ਵੀ ਕਿਹੋ ਜਿਹੀ ਕੁੜੀ ਆਪਣੇ ਟੱਬਰ 'ਚ ਵਰਤਣ ਵਾਲੀ ਹੈਗੀ ਆ ਕਿ ਨਾ।
ਜਸ਼ਨ ਨੂੰ ਮਿਲ ਕੇ ਨਾ ਮੈਂ ਆਪਣੀ ਅੱਖਾਂ 'ਚੋਂ ਇੱਕ ਵਾਰੀ ਕੱਢ ਲੈਣੀ ਆ ਵੀ ਕਿਹੋ ਜੀ ਕੁੜੀ ਐ, ਹਨਾ?
ਹਾਂ,
ਤੇ ਹਾਂ, ਐਂ ਕਰਦੇ ਆ, ਤੂੰ ਵੀ ਮੇਰੇ ਨਾਲ ਚੱਲੀ।
ਨਾਲੇ ਤੇਰਾ ਵੀ ਭੁਲੇਖਾ ਦੂਰ ਹੋ ਜਾਊਗਾ। ਮੈਂ ਭਾਬੀ ਕਿਵੇਂ ਜਾਊਂਗਾ?
ਵੇ ਮੇਰੀ ਗੱਲ ਸੁਣ, ਵਿਆਹ ਤੇਰਾ ਹੋਣਾ ਉਹਦੇ ਨਾਲ, ਤੂੰ ਹੀ ਜਾਏਂਗਾ ਨਾਲ, ਹੋਰ ਕੌਣ ਜਾਊਗਾ?
ਉਹ ਯਾਰ ਮੈਂ ਭਾਬੀ ਮਿਲਦਾ ਐ ਚੰਗਾ ਲੱਗੂਗਾ? ਤੂੰ ਮਿਲੇ, ਤੈਨੂੰ ਮੈਂ ਨੰਬਰ ਦੇ ਦਿੰਨਾਗਾ, ਸਾਰਾ ਕੁਝ ਪਤਾ ਕਰਕੇ ਤੂੰ ਮਿਲ ਲਈ।
ਐ ਨਹੀਂ ਹੁੰਦਾ, ਤੂੰ ਮੇਰੇ ਨਾਲ ਚੱਲੀ, ਆਪਾਂ ਦੋਨੋਂ ਚੱਲਾਂਗੇ। ਆਪਾਂ ਉਹਦੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਕੇ ਆਵਾਂਗੇ, ਨਾਲੇ ਅਗਲੀ ਦੇ ਸੁਭਾਅ ਦਾ ਪਤਾ ਲੱਗ ਜੂਗਾ ਵੀ ਕਿਹੀ ਜੀ ਆ, ਐਟੀਟਿਊਡ ਵਾਲੀ ਆ ਕਿ ਜਾਂ ਪਿਆਰ ਜੀ ਵਾਲੀ ਆ।
ਚੱਲ ਫਿਰ ਐਂ ਕਰਦਾ, ਮੈਂ ਮੰਮੀ ਨੂੰ ਪੁੱਛਦਾ ਜਾ ਕੇ, ਠੀਕ ਹੈ?
ਵੇ ਵੇ ਮੂਰਖਾ, ਹਰ ਗੱਲ ਦੇ ਵਿੱਚ ਮੰਮੀ ਨੂੰ ਨਾ ਪੁੱਛਣ ਲੱਗ ਜਾ ਕਰ। ਤੈਨੂੰ ਪਤਾ ਵੀ ਮੰਮੀ ਦੇ ਖਿਆਲ ਕਿਹੋ ਜਿਹੇ ਨੇ, ਪੁਰਾਣੇ ਖਿਆਲਾਂ ਦੀ ਆ ਉਹ, ਐਂ ਬੁੜਬੁੜ ਕਰਨ ਲੱਗ ਜੂਗੀ। ਉਹਨੂੰ ਨਾ ਕੋਈ ਵੀ ਗੱਲ ਦੱਸੀ, ਤੂੰ ਚੁੱਪਚਾਪ ਆਪਦਾ ਤਿਆਰ ਹੋ ਜਾ, ਆਪਾਂ ਦੋਨੋਂ ਚੱਲਾਂਗੇ ਬਸ।
ਫਿਰ ਬਾਕੀ ਸਾਰਾ ਕੁਝ ਭਾਬੀ ਤੂੰ ਕਰ ਲੇਂਗੀ ਹੈਂਡਲ?
ਮੈਂ ਕਰ ਲਾਂਗੀ ਬਸ।
ਚੱਲ ਠੀਕ ਆ ਫਿਰ।
ਠੀਕ ਹੈ, ਤੇਰੀ ਜਸ਼ਨ ਨੂੰ ਤਾਂ ਮੈਂ ਮਿਲ ਕੇ ਆਉਣੀ ਆ।
ਫਿਰ ਚੱਲਦੇ ਆਂ ਆਪਾਂ।
ਚੱਲ ਫਿਰ ਮੈਂ ਕੱਪੜੇ ਪਾਉਣਾ, ਠੀਕ ਆ?
ਹਾਂ, ਕੋਈ ਨਹੀਂ, ਇੱਕ ਵਾਰੀ ਜਾ ਤਾਂ ਲੈਣ ਦੇ, ਮੈਂ ਵੀ ਦੇਖਾਂ ਫਿਰ ਕੌਣ ਆ ਤੇਰੀ ਇਹ ਜਸ਼ਨ।
ਲੈ ਦੇਖ ਲੈ, ਕਿਹੜਾ ਵੇਲਾ ਹੋ ਗਿਆ ਤੈਨੂੰ ਸ਼ਹਿਰ ਤੋਂ ਆਈ ਨੂੰ, ਆ ਕੇ ਫੋਨ ਲੈ ਕੇ ਬਹਿ ਗਈ। ਐਂ ਤਾਂ ਨਹੀਂ ਵੀ ਕਿਸੇ ਕੰਮ ਨੂੰ ਹੱਥ ਪਾ ਲਾਂ।
ਨਾ ਮੰਮੀ, ਮੈਨੂੰ ਇੱਕ ਗੱਲ ਦੱਸੋ ਵੀ ਪੂਰਾ ਆਪਣਾ ਘਰ ਆ, ਸਾਰੇ ਘਰ ਦਾ ਕੰਮ, ਸਾਰੇ ਕੰਮ ਨਵੇੜੇ ਪਏ ਆ, ਹੁਣ ਦੱਸੋ ਵੀ ਮੈਂ ਕੀ ਕਰਾਂ?
ਨੀ ਨੂੰਹਾਂ ਧੀਆਂ ਐ ਮੰਜੇ ਤੇ ਬੈਠੀਆਂ ਸੋਹਣੀਆਂ ਨਹੀਂ ਲੱਗਦੀਆਂ। ਜੇ ਘਰ ਦੇ ਕੰਮ ਨਿਬੇੜ ਲਏ, ਕੋਈ ਹੋਰ ਠੋਰਾ ਠਾਰੀ ਹੋਰ ਕਰ ਲਾ, ਹੌਲੀ ਹੌਲੀ ਕਰਕੇ ਘਰ ਦੀ ਝਾੜ ਪੂੰਝ ਕਰ ਲਾ।
ਤੁਸੀਂ ਮੈਨੂੰ ਵਿਹਲੀ ਬੈਠੀ ਨੂੰ ਜਰਦੇ ਕਿਉਂ ਨਹੀਂ? ਪਹਿਲੀ ਗੱਲ ਤਾਂ ਮੇਰੇ ਕੋਲ ਇਹ ਆ।
ਜਦੋਂ ਮੈਂ ਤੈਨੂੰ ਕਹੀ ਜਾਂਦੀ ਆ ਵੀ ਭਾਈ ਨੂੰਹਾਂ ਤਾਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਹੁੰਦੀਆਂ।
ਆਪੇ ਹੀ ਚੰਗੀਆਂ ਲੱਗਦੀਆਂ। ਹੁਣ ਤੁਹਾਨੂੰ ਇਹ ਆ ਵੀ ਇਹ ਉੱਠ ਕੇ ਕੰਮ ਧੰਦਾ ਕਰਨ ਲੱਗ ਜੇ, ਆ ਬਹਾਨਾ ਬਣਾਤਾ ਕੇ ਹੌਲੀ ਹੌਲੀ ਕਰਕੇ ਘਰ ਨੂੰ ਸਵਾਰ ਲੈ, ਵੀ ਇਹ ਆਪਦਾ ਧੁੱਪੇ ਛਾਵੇਂ ਫਿਰਦੀ ਰਹੂਗੀ, ਮੱਚਦੀ ਸੜਦੀ ਰਹੂਗੀ ਤੇ ਮੈਂ ਚੁੱਪ ਕਰਕੇ ਮੰਜੇ ਤੇ ਚੜ ਕੇ ਬੈਠ ਜੂੰਗੀ। ਇਹੀ ਗੱਲ ਹੈ ਨਾ ਤੁਹਾਡੇ ਦਿਮਾਗ 'ਚ?
ਆਹ ਇਹੀ ਗੱਲ ਹੈ। ਨਾਲ ਮੈਨੂੰ ਐਂ ਦੱਸ, ਉਹ ਤਾਰੀ ਕਿੱਥੇ ਉੱਜੜਿਆ ਤੈਨੂੰ ਬਾਹਰ ਬਾਹਰ ਲਾ ਕੇ ਕਿੱਧਰ ਭੱਗ ਗਿਆ ਉਹ?
ਅੱਗੇ ਤਾਂ ਮੈਨੂੰ ਬੜਾ ਦੱਸ ਕੇ ਜਾਂਦਾ ਗਿਆ ਹੋਣਾ ਆਪਦਾ ਸੱਟਾ ਬੂਟਾ ਲਾਉਣ, ਹੋਰ ਉਹਨੇ ਕੀ ਕਰਨਾ, 150 ਜੇਬ ਚ ਆਣਾ ਜਾਵੇ ਉਹਦੇ।
ਹਾਂ ਇੱਕ ਤਾਂ ਹਾਂ ਉਹੀ ਇਹਦਾ ਵੀ ਮੁੰਡੇ ਦਾ ਸਰਿਆ ਪਿਆ, ਬਸ 100 200 ਬਚ ਗਿਆ ਹੋਊ, ਉਹਦੀ ਲੈ ਕੇ ਤੁਰ ਪਿਆ। ਇਹਨੂੰ ਤਾਂ ਇਹਦੀਆਂ ਆਹੀ ਮਾੜੀਆਂ ਆਦਤਾਂ ਮਰਵਾਉਣਗੀਆਂ ਕਦੇ।
ਪਤਾ ਨਹੀਂ ਕਿਉਂ ਮੰਮੀ, ਤੁਸੀਂ ਤਾਂ ਸ਼ੁਰੂ ਤੋਂ ਹੀ ਨਹੀਂ ਉਹਨੂੰ ਰੋਕਿਆਗਾ।
ਨੀ ਕਿਹੜੀ ਮਾਂ ਦਾ ਜੀ ਕਰਦਾ ਹੈ ਵੀ ਅਗਲੇ ਆਪਦੇ ਮਾਂ ਧੀ ਪੁੱਤ ਨੂੰ ਇਹੋ ਜਿਹੇ ਪੁੱਠੇ ਕੰਮਾਂ ਤੇ ਲਾ ਦੇ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਚੰਦਰਾ ਕਦੋਂ ਇਹੋ ਜਿਹੇ ਕੰਮਾਂ 'ਚ ਪੈ ਗਿਆ।
ਆਹ ਗੱਲ ਸਹੀ ਹੁੰਦੀ ਆ, ਪਹਿਲਾਂ ਤਾਂ ਆਪਦੇ ਪੁੱਤਾਂ ਦੀ ਨਿਗਰਾਨੀ ਨਹੀਂ ਰੱਖਣੀ, ਫਿਰ ਜਦੋਂ ਉਹ ਮਾੜੀ ਸੰਗਤ 'ਚ ਪੈ ਜਾਂਦੇ ਆ ਤੇ ਬਗਾਨੀਆਂ ਨੂੰ ਕਹਿ ਦਿੰਦੇ ਆ ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ ਇਹ ਕਦੋਂ ਮਾੜੀ ਸੰਗਤ 'ਚ ਪੈ ਗਿਆ।
ਹਾਂ
ਨਾ ਜਿਹੜੀਆਂ ਉਹਨਾਂ ਦੇ ਮਗਰ ਲੱਗ ਕੇ ਆਈਆਂ ਹੁੰਦੀਆਂ, ਫਿਰ ਉਹ ਕਿਹੜੇ ਖੂਹ ਖਾਤੇ ਡਿੱਗਣ? ਮੈਨੂੰ ਇਹ ਤਾਂ ਦੱਸ ਦਿਓ ਵੀ ਸਾਡੇ ਵਰਗੀਆਂ ਦਾ ਕੀ ਕਸੂਰ ਹੁੰਦਾ।
ਤੈਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਤੂੰ ਇਹਦੇ ਮਗਰ ਲੱਗ ਕੇ ਆ? ਨਾ ਆਉਂਦੀ ਭਾਈ।
ਜੇ ਮੈਨੂੰ ਪਤਾ ਹੁੰਦਾ ਨਾ ਮੈਂ ਕਦੇ ਨਾ ਆਉਂਦੀ।
ਹਾਂ
ਮੈਂ ਤਾਂ ਪਛਤਾਉਣੀ ਆ ਇੱਥੇ ਆ ਕੇ ਵੀ ਉਹ ਕਿਹੜਾ ਮਾੜਾ ਟਾਈਮ ਸੀ ਜਦੋਂ ਮੈਂ ਇੱਥੇ ਆ ਗਈ।
ਤੂੰ ਹੁਣ ਵਗ ਜਾ, ਹੁਣ ਕਿਹੜਾ ਤੈਨੂੰ ਇੱਥੇ ਕਿਸੇ ਨੇ ਤੇਰੀ ਲੱਤ 'ਚ ਰੱਸਾ ਪਾਇਆ ਵੀ ਇੱਥੇ ਹੀ ਰਹਿ, ਨਿਕਲ ਜਾ।
ਨਾ ਹੁਣ ਮੈਂ ਕਿਉਂ ਜਾਵਾਂ? ਹੁਣ ਤੁਹਾਨੂੰ ਵੀ ਪਤਾ ਵੀ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਹੁਣ ਦੱਸੋ ਵੀ ਮੈਂ ਕਿੱਧਰ ਨੂੰ ਜਾਊਂਗੀ?
ਹਾਂ ਬਸ ਫੇਰ ਆਦਾ ਚੁੱਪ ਕਰਕੇ ਕੱਟ ਲੈ, ਐਵੇਂ ਮੁੰਡੇ ਨੂੰ ਸਾਰਾ ਦਿਨ ਭੰਡਣ ਦੀ ਲੋੜ ਨਹੀਂ ਹੈਗੀ। ਹਾਂ ਬਾਹਲੀ ਬਣਦੀ ਐ।
ਆਪੇ ਹੀ ਨਾ ਭੰਡੋ, ਨਾਲੇ ਤਾਂ ਆਪਦੀ ਔਲਾਦ ਮਾੜੀ ਆ, ਨਾਲੇ ਸਾਡੀ ਔਲਾਦ ਬਾਰੇ ਕੁਝ ਬੋਲੋ ਨਾ।
ਹਾਂ ਹਾਂ ਫਿਰ ਜੇ ਲਾਦ ਮਾੜੀ ਐ, ਤੈਨੂੰ ਕਹਿਣੀ ਐ ਵੀ ਨਿਕਲ ਜਾ, ਛੱਡ ਦੇ ਖਹਿੜਾ। ਹਾਂ ਨਾਲੇ ਖਹਿੜਾ ਨਹੀਂ ਛੱਡਦੀ ਉਹਦਾ।
ਖਹਿੜਾ ਤਾਂ ਤਾਂ ਛੱਡਾਂ ਨਾ ਜੇ ਮੇਰੇ ਅੱਗੇ ਕੋਈ ਬੈਠਾ ਹੋਵੇ, ਮੇਰੇ ਮਾਪਿਓ ਮੈਨੂੰ ਝੱਲਣ ਵਾਲੇ ਬੈਠੇ ਹੋਣ ਤਾਂ ਮੈਂ ਕਦੋਂ ਦੀ ਆਪਦੇ ਪੇਕੇ ਜਾ ਕੇ ਬੈਠੀ ਹੁੰਦੀ। ਇੱਥੇ ਤੁਹਾਡੀਆਂ ਗੱਲਾਂ ਥੋੜੀ ਸੁਣਦੀ ਸੀ।
ਤੇਰੀ ਪੀਤੀ ਲੱਥੀ ਕਿ ਨਾ ਹੁਣ?
ਲੈ, ਮੈਂ ਕਦੋਂ ਪੀਤੀ ਐ? ਹਾਂ।
ਲੈ, ਕਹਿੰਦਾ ਮੈਂ ਕਦੋਂ ਪੀਤੀ ਐ? ਪੀ ਕੇ ਤੂੰ ਇੰਨਾ ਤਾਂ ਰੋਲਾ ਪਾਇਆ ਸੀ, ਇੰਨਾ ਖਲਾਰਾ ਪਾਇਆ, ਹਜੇ ਕਹਿੰਦਾ ਕਦੋਂ ਪੀਤੀ ਐ। ਬੇ ਮੇਰੀ ਗੱਲ ਸੁਣ, ਤੂੰ ਮੇਰੇ ਵੱਲ ਦਾ ਕਿ ਨਾ ਮਾਂ ਪੁੱਤ ਦੇ ਵੱਲ ਦਾ?
ਲੈ, ਕਮਲੀ ਹੋ ਗਈ ਤੂੰ? ਮੈਂ ਆਪਦੀ ਇੰਨੀ ਸੋਹਣੀ ਫੁੱਲਾਂ ਵਰਗੀ ਜਨਾਨੀ ਛੱਡ ਕੇ ਮੈਂ ਉਹਨਾਂ ਮਾਂ ਪੁੱਤਾਂ ਕਣੀ ਹੋਊਂਗਾ? ਹਾਂ।
ਮੈਨੂੰ ਲੱਗਦਾ ਤੇਰਾ ਨਾ ਦਿਮਾਗ ਹੱਲਿਆ ਹੋਇਆ, ਸਮਝ ਆ ਗਈ ਤੈਨੂੰ? ਉਹ ਤੂੰ ਕਦੀ ਇਹਨਾਂ ਦੀ ਗੱਲ ਕਰਨ ਲੱਗ ਜਾਣਾ, ਕਦੀ ਮੇਰੀ ਗੱਲ ਕਰਨ ਲੱਗ ਜਾਣਾ, ਤੇਰਾ ਆਪਦਾ ਕੋਈ ਸਟੈਂਡ ਵੀ ਆ?
ਹੈਲੋ, ਸਟੈਂਡ ਹੈਗੇ ਬਹੁਤ ਵੱਡਾ, ਠੀਕ ਹੈ? ਫੇਰ ਕੀ ਹੋ ਗਿਆ ਜੇ ਮੈਂ ਮੇਰੇ ਭਾਈ ਕਣੀ ਖੜ ਗਿਆ? ਕਿਹੜੀ ਵੱਡੀ ਆਫਤ ਆ ਗਈ? ਤੂੰ ਤਾਂ ਪਤਾ ਹੀ ਹੈ ਵੀ ਮੈਂ ਤੇਰੇ ਕਣੀ ਆ, ਤੇਰੀ ਟੀਮ ਚ ਆ ਮੈਂ।
ਜੇ ਤੂੰ ਮੇਰੇ ਕੰਨੀ ਆ ਨਾ, ਫਿਰ ਮੇਰੀ ਧਿਆਨ ਨਾਲ ਇੱਕ ਗੱਲ ਸੁਣ ਲੈ, ਕੱਲ ਨੂੰ ਆਪਾਂ ਕਿਤੇ ਜਾਣਾ, ਤਿਆਰ ਰਹੀਂ ਬਸ।
ਲੈ, ਜਾਣਾ ਹੈ ਕਹਿੰਦੀ ਕਿਤੇ, ਐਂ ਆਰਡਰ ਲਾ ਦਿੰਦੀ ਹੈ ਵੀ ਜਾਣਾ ਹੈ, ਜਿਵੇਂ ਮੈਂ ਮੋਟਰਸਾਈਕਲ ਹੁੰਨਾ ਵੀ ਤੇਲ ਪਾ ਕੇ ਲੈ ਜਾਏਗੀ। ਕਿੱਥੇ ਜਾਣਾ ਹੈ?
ਵੇ ਜਾਣਾ ਹੈ ਕਿਤੇ, ਫਿਲਹਾਲ ਤੈਨੂੰ ਇੰਨੀ ਗੱਲ ਦੱਸਤੀ ਨਾ, ਬਸ ਆਪਦਾ ਤਿਆਰ ਰਹੀਂ, ਰਾਹ ਦੇ ਵਿੱਚੋਂ ਕੋਈ ਕੰਡਾ ਕੱਢਣ ਜਾਣਾ ਬਸ।
ਅੱਛਾ, ਕੰਡਾ ਕੱਢਣ ਗੱਲ ਕਰ, ਕੰਡਾ ਕੱਢਣ ਤਾਂ ਵਗ ਜਾਂਗੇ। ਜੇ ਰਾਹ ਚੋਂ ਕੰਡਾ ਕੱਢਾਂਗੇ, ਫਿਰ ਐਂ ਕੰਡਾ ਕੱਢਾਂਗੇ ਚੱਕ ਕੇ, ਫਿਰ ਹੱਥ 'ਚ ਜੁਬ ਜੂ ਉਹ ਤਾਂ।
ਓਏ ਮੋਟੇ ਦਿਮਾਗ ਦਿਆ, ਮੋਟੇ ਦਿਮਾਗ ਦਿਆ, ਪਤਾ ਨਹੀਂ ਜਦੋਂ ਰੱਬ ਅਕਲ ਵੰਡਦਾ ਸੀ ਨਾ ਸਾਰਿਆਂ ਨੂੰ, ਤੂੰ ਕਿੱਥੇ ਸੀਗਾ? ਇਹੋ ਜਿਹਾ ਪੱਲੇ ਪਾਤਾ ਮੇਰੇ।
ਲੈ, ਅਕਲ ਦੀਆਂ ਗੱਲਾਂ ਨਾ ਕਰ, ਅਕਲ ਦੀਆਂ ਗੱਲਾਂ ਨਾ ਕਰ। ਸਾਰੀ ਦੁਨੀਆਦਾਰੀ ਦੀ ਖਬਰ ਹੈ ਮੈਨੂੰ, ਕੀ ਹੁੰਦਾ ਹੈ, ਕੀ ਨਹੀਂ ਹੁੰਦਾ। ਤੜਕੀ ਅਖਬਾਰ ਪੜ੍ਹਦਾ ਮੈਂ, ਟੋਟਲ ਦੁਨੀਆ ਦੀ ਨਿਊਜ਼ ਆਉਂਦੀ ਹੈ ਮੇਰੇ ਕੋਲੇ।
ਜੇ ਤੜਕੇ ਅਖਬਾਰ ਪੜਦਾ ਨਾ, ਮਾੜਾ ਮੋਟਾ ਘਰੇ ਵੀ ਧਿਆਨ ਦੇ ਲੈ ਵੀ ਕੀ ਹੋਈ ਜਾਂਦਾ ਕੀ ਨਾ ਹੋਈ ਜਾਂਦਾ।
ਹੁਣ ਨੂੰ ਕੀ ਹੋਣਾ, ਘਰੇ ਗੋਲੀ ਵੱਜੀ ਆ? ਸੋਡਾ ਕੰਜਰ ਕਲੇਸ਼ ਹੈ, ਤੜਕੀ ਉੱਠ ਖੜਦਾ, ਉਹੀ ਸੁਣੀ ਜਾਂਦਾ ਤੜਕ ਆਥਣ ਤੱਕ। ਹੋਰ ਕੀ ਤੁਸੀਂ ਕੋਈ ਚੱਜ ਦਾ ਕੰਮ ਕਰਨਾ?
ਬੇ ਚੁੱਪ ਕਰ ਜਾ, ਬਾਲੀ ਭਕਾਈ ਨਾ ਮਾਰਿਆ ਕਰ। ਮੇਰਾ ਤਾਂ ਨਾ ਬਸ ਅੱਜ ਜਦ ਦੀ ਗੱਲ ਹੋਈ ਹੈ ਨਾ ਘਰੇ, ਪਹਿਲਾਂ ਹੀ ਦਿਮਾਗ ਖਰਾਬ ਹੋਇਆ ਪਿਆ। ਚੰਗੇ ਰਿਸ਼ਤੇ ਆਉਂਦੇ ਸੀ ਮੈਨੂੰ ਵੀ, ਪਤਾ ਨਹੀਂ ਕਿੱਥੇ ਤੇਰੇ ਵਰਗੇ ਨਾਲ ਪੱਲੇ ਪੈ ਗਈ ਮੈਂ ਵੀ।
ਓ ਹੈਲੋ, ਓ ਗੱਲਾਂ ਨਾ ਕਰ, ਐਡੀ ਗੱਲ ਨਾ ਕਰ ਰਿਸ਼ਤਿਆਂ ਵਾਲੀ। ਹਾਂ, ਕਿਤੇ ਹੋਰ ਫਿਰਦੀ ਹੋਵੇਂ। ਤੈਨੂੰ ਪਤਾ ਕਿੰਨੀ ਚੜਾਈ ਤੀ?
ਹਾਂ।
ਹੈ, 36 ਰਿਸ਼ਤੇ ਆਉਂਦੇ ਸੀ ਜੱਟ ਨੂੰ, 36।
ਤੇ ਜਿਹੜੇ 36 ਆਉਂਦੇ ਸੀ ਉਹਨਾਂ ਚੋਂ ਇੱਕ ਕਰ ਲੈਂਦਾ ਨਾ, ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਐ ਤੈਂ?
ਇਹ ਉਹ ਤਾਂ ਤੇਰੇ ਭਾਗ ਖੁੱਲ ਗਏ ਜਿਹੜਾ ਮੈਂ ਤੇਰੇ ਮੇਰੇ ਵਰਗਾ ਘਰ ਵਾਲਾ ਤੈਨੂੰ ਮਿਲ ਗਿਆ।
ਆਹੋ।
ਹਾਂ।
ਲੋਲੜ ਦੇ ਪੱਲੇ ਪਾਤਾ ਜਿਹਨੂੰ ਦੁਨੀਆ ਦਾ ਅਤਾ ਪਤਾ ਹੀ ਨਹੀਂ।
ਲੋਲੜ ਪੱਲੇ ਪਾਤਾ, ਨੀਰੂ ਬਾਜਵਾ ਦਾ ਰਿਸ਼ਤਾ ਆਉਂਦਾ ਸੀ ਜੱਟ ਨੂੰ।
ਆਹੋ ਆਉਂਦਾ ਸੀ, ਫਿਰ ਕਰ ਲੈਂਦਾ।
ਉਹ ਤਾਂ ਉਹੀ ਨਹੀਂ ਕਰਿਆ, ਮੈਂ ਕਿਹਾ ਚੱਲ ਕਾਹਨੂੰ। ਮੈਂ
ਮੂੰਹ ਦੇਖਦਾ ਨਹੀਂ ਆਪਦਾ, ਹਜੇ ਮੈਨੂੰ ਲੱਗਦਾ ਤੇਰੀ ਉਤਰੀ ਨਹੀਂ, ਹਜੇ ਤਾਂ ਤੇਰੇ ਪੈਗ ਲੱਗੇ ਹੋਏ ਨੇ, ਤਾਂ ਹੀ ਤੈਨੂੰ ਨੀਰੂ ਬਾਜਵਾ ਦਿਸਦੀ ਐ।
ਚੱਲ ਚੰਗਾ, ਮੇਰੀ ਤਾਂ ਤੂੰ ਹੀ ਹੈ ਨੀਰੂ ਬਾਜਵਾ, ਮੈਂ ਕਿਸੇ ਹੋਰ ਕੋਲੇ ਕਿਉਂ ਜਾਣਾ ਹੈ? ਤੂੰ ਐਂ ਕਰ,
ਚੱਲ ਬਾਲੀ ਮੇਰੇ ਨਾਲ ਪਕਾਈ ਨਾ, ਇਹੋ ਜਿਹੇ ਨਾ ਮਸਕੇ ਜਿਹੇ ਨਾ ਮਾਰਿਆ ਕਰ।
ਲੱਸੀ
ਮੇਰੀ ਸੁਣ ਲੈ ਗੱਲ, ਤੈਨੂੰ ਗੱਲ ਦੱਸਤੀ ਵੀ ਆਪਦਾ ਤਿਆਰ ਰਹੀਂ, ਫੇਰ ਨਾ ਕਹੀਂ ਵੀ ਮੈਨੂੰ ਦੱਸਿਆ ਨਹੀਂ।
ਕੋਈ ਨਾ ਵਗ ਜਾਂਗੇ, ਐਡੇ ਕਿਹੜਾ ਉਹ ਲੜਾਈ ਲੜਨ ਜਾਣੀ ਹੈ। ਤੂੰ ਮੈਨੂੰ ਐਂ ਦੱਸ, ਲੱਸੀ ਪਈ ਹੈ?
ਪਈ ਐ, ਲਿਆ ਦਿੰਨੀ ਆ।
ਲਿਆ ਦੀ, ਨੂਣ ਵੱਧ ਪਾ ਲਈ ਥੋੜਾ ਜਿਹਾ।
ਬੇ ਪਾ ਦਿੰਨੀ ਆ, ਉਹੀ ਦਿਮਾਗ ਖਰਾਬ ਕਰ।
ਬਰਫ ਦਾ ਡਲਾ ਵੀ ਡੇਗ ਲਈ, ਠੰਡੀ ਜੀ ਕਾਲਜਾ ਜਾਂ ਠਾਰੇ।
ਆਹੋ ਚੰਗਾ।
ਆਏ।
ਸਾਲਾ ਕਾਲਜੇ ਤੇ ਭਾਰ ਜਿਹਾ ਪਈ ਜਾਂਦਾ, ਪਤਾ ਨਹੀਂ ਕਾਹਤੋਂ।
ਡਿੱਕੀ।
ਉਹ ਕਿਵੇਂ ਸ਼ੇਰਾ?
ਠੀਕ ਹੈ ਚਾਚਾ।
ਕਿਵੇਂ ਯਾਦ ਕੀਤਾ ਸੀ?
ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ, ਮੈਂ ਤਾਂ ਸ਼ੇਰਾ ਠੀਕ ਆ, ਤੂੰ ਦੱਸ।
ਠੀਕ ਹੈ ਜੀ। ਚਾਚਾ ਜੀ, ਮੈਂ ਤਾਂ ਤੁਹਾਨੂੰ ਐਂ ਯਾਦ ਕਰਿਆ ਵੀ ਕਿਵੇਂ ਚੱਲਦਾ ਆਪਣਾ ਰਿਸ਼ਤਿਆਂ ਦਾ ਕੰਮ?
ਉਹ ਪੂਰਾ ਵਧੀਆ ਚੱਲਦਾ ਸ਼ੇਰਾ।
ਅੱਛਾ।
ਦੇਖ ਮੇਰੀ ਗੱਲ ਸੁਣੋ, ਆਪਾਂ ਜਿਹੜੇ ਰਿਸ਼ਤੇ ਕਰਾਈਂਦੇ ਨਾ, ਸਹੀ ਕਰਾਈਂਦਾ, ਨਾ ਕੋਈ ਗੱਲ ਇੱਧਰ ਨਾ ਉੱਧਰ, ਅੱਜ ਤੱਕ ਕਦੇ ਰੌਲਾ ਨਹੀਂ ਪਿਆ, ਆਪਣਾ ਕਾਰੋਬਾਰ ਵਧੀਆ ਚੱਲੀ ਜਾਂਦਾ।
ਉਹ ਤਾਂ ਪਤਾ ਚਾਚਾ ਵੀ ਤੈਂ ਕਦੇ ਝੂਠ ਬੋਲ ਕੇ ਰਿਸ਼ਤਾ ਨਹੀਂ ਕਰਵਾਇਆ, ਤਾਂ ਹੀ ਮੈਂ ਰਿਸ਼ਤਾ ਤੇਰੇ ਹੱਥੋਂ ਲੈਤਾ ਤੀ। ਨਹੀਂ ਰਿਸ਼ਤੇ ਤਾਂ ਮੇਰੀ ਮਾਂ ਵੀ ਕਰਾਉਂਦੀ ਆ, ਤਾਂ ਹੀ ਲੋਕਾਂ ਤੋਂ ਗਾਲਾਂ ਖਾਂਦੀ ਆ ਝੂਠ ਬੋਲ ਬੋਲ ਕੇ, ਕਿਸੇ ਨੂੰ ਕਿਸੇ ਚੀਜ਼ ਦਾ ਝੂਠ ਬੋਲਤਾ, ਕਿਸੇ ਨੂੰ ਕਿਸੇ ਚੀਜ਼ ਦਾ।
ਉਹ ਪਰ ਤਾਂ ਹੀ ਤਾਂ ਲੋਕ ਉਹਦੇ ਗਲ ਪਏ ਰਹਿੰਦੇ ਨੇ। ਤੇ ਨਾਲੇ ਸ਼ੇਰਾ, ਮੈਂ ਤੈਨੂੰ ਨਾ ਐਡਾ ਵਧੀਆ ਰਿਸ਼ਤਾ ਕਰਾਇਆ ਹੈ, ਸੰਭਲਦਾ ਤਾਂ ਤੈਥੋਂ ਨਹੀਂ ਸ਼ੇਰਾ, ਤੂੰ ਉਹਦੀ ਕੀ ਕਦਰ ਪਾਉਣਾ ਹੈ?
ਹਾਂ। ਚਾਚਾ, ਕਦਰ ਪਾਉਣ ਨੂੰ ਉਹਨੂੰ ਮੈਂ ਕੀ ਕਹਿਣਾ, ਉਹ ਆਪ ਹੀ ਜ਼ਿਆਦਾ ਬੋਲਦੀ ਆ। ਹੁਣ ਜਿਹੋ ਜਿਹਾ ਕਹਿੰਦੀ ਆ ਉਹੋ ਜਿਹਾ ਲਿਆ ਕੇ ਦੇ ਦਿੰਦਾ, ਪਾ ਲੈਂਦੀ ਆ, ਹੰਢਾ ਲੈਂਦੀ ਆ। ਹੈਂ, ਚਲੋ ਛੱਡ, ਮੈਂ ਤਾਂ ਤੈਨੂੰ ਤਾਂ ਬੁਲਾਇਆ, ਮੈਂ ਕਿਹਾ ਮੇਰੇ ਚਾਚੇ ਨਾਲ ਬੈਠ ਕੇ 2 ਮਿੰਟ ਪੈਗ ਸ਼ੈਗ ਲਾ ਲਈਏ, ਅੱਜ ਤਿਆਰੀ ਕਰੀ ਬੈਠਾ ਦੇਖ।
ਹਾਂ। ਓਏ ਗੱਲ ਸੁਣ ਸ਼ੇਰਾ, ਉਹ ਮੇਰੀ ਗੱਲ ਸੁਣ।
ਉਹ ਚਾਚਾ ਘਰ
ਓ ਪੁੱਤ, ਪਹਿਲਾਂ ਤੂੰ ਮੇਰੀ ਗੱਲ ਤਾਂ ਸੁਣ ਲੈ।
ਹਾਂ,
ਮੇਰੀ ਡਾਕਟਰ ਨੇ ਕਰ ਰੱਖੀ ਆ ਦਾਰੂ ਬੰਦ। ਜਦੋਂ ਆਪਾਂ ਪੀਂਦੇ ਸੀ ਉਦੋਂ ਤੈਨੂੰ ਕਹਿੰਦੇ ਸੀ ਵੀ ਲਿਆ ਤਾਰੀ।
ਡਾਕਟਰ ਤਾਂ ਆਪ ਪੈਗ ਲਾਉਂਦੇ ਨੇ, ਲੋਕਾਂ ਦੀ ਛਡਾਉਂਦੇ ਨੇ, ਤੂੰ ਸੁੰਘ ਕੇ ਤਾਂ ਦੇਖ।
ਉਹ ਹੁਣ ਤਾਂ ਸ਼ੇਰਾ ਨਫ਼ਰਤ ਜੀ ਹੋ ਗਈ ਬਸ ਮੈਨੂੰ ਹੁਣ ਤਾਂ।
ਚੱਲ ਕੋਈ ਨਹੀਂ ਚਾਚਾ। ਤੇ ਮੇਰੀ ਗੱਲ ਸੁਣ ਚਾਚਾ, ਮੈਂ ਸੁਣਿਆ ਵੀ ਤੂੰ ਮੇਰੇ ਭੈਣ ਦੇ ਦਿਓਰ ਨੂੰ ਵੀ ਰਿਸ਼ਤਾ ਕਰਵਾ ਰਿਹਾ
ਹਾਂ, ਉਹਨੂੰ ਰਿਸ਼ਤਾ ਕਰਾ ਨਹੀਂ ਰਿਹਾ, ਕਰਾ ਤਾ।
ਹੈ। ਰਿਸ਼ਤਾ ਹੋ ਵੀ ਗਿਆ?
ਹਾਂ, ਹੋ ਗਿਆ। ਕਿਉਂ, ਤੈਨੂੰ ਦੱਸਿਆ ਨਹੀਂ?
ਮੰਗਤਾ?
ਤੈਨੂੰ ਦੱਸਿਆ ਨਹੀਂ ਤੇਰੀ ਭੈਣ ਨੇ ਵੀ ਮੇਰਾ ਦਿਓਰ ਮੰਗਤਾ?
ਉਹ ਚਾਚਾ, ਤੈਨੂੰ ਪਤਾ ਹੀ ਆ ਭੈਣ ਕਿੱਥੇ ਗੱਲ ਕਰਦੀ ਆ, ਮਾਂ ਨਾਲ ਕਰ ਲੈਂਦੀ ਆ, ਮੇਰੇ ਨਾਲ ਤਾਂ ਕਿਤੇ ਗੱਲ ਹੁੰਦੀ ਆ ਕਦੇ ਨਾ ਕਦੇ।
ਓਏ ਸ਼ੇਰਾ,
ਚੱਲ ਵਧੀਆ ਗੱਲ ਆ ਚਾਚਾ ਜੇ ਮੰਗਤਾ ਆਇਆ, ਮੁੰਡਾ ਵੀ ਐਵੇਂ ਕਦੀ ਵਧੀਆ ਹੈ।
ਉਹ ਦੇਖ, ਜੇ ਮੁੰਡਾ ਵਧੀਆ ਨਾ, ਕੁੜੀ ਵੀ ਪਤਾ ਕੀ ਆ, ਤਕੜੇ ਸਰਦਾਰਾਂ ਦੀ ਧੀ ਆ ਅਗਲੀ।
ਅੱਛਾ।
ਹਾਂ, ਦੋਨੇ ਧਿਰਾਂ ਇੱਕੋ ਜਿਹੀਆਂ ਨੇ, ਸਮਾਂ ਕੁੜੀ ਵਾਲਿਆਂ ਕੋਲ ਦੋ ਛਿੱਲੜ ਵੱਧ ਹੀ ਹੋਣਗੇ, ਘੱਟ ਨਹੀਂ। ਉਹ ਤੂੰ ਆ ਘੱਟ ਲਾ ਲਿਆ ਕਰਨਾ ਉਹ ਪੈਗ ਪੁੱਗ ਜਾ।
ਉਹ ਚਾਚਾ, ਇਹ ਤਾਂ ਤੇਰੇ ਕਰਕੇ ਹੋ ਗਿਆ ਅੱਜ। ਤੇ ਕਿਹੜੇ ਪਿੰਡੋਂ ਆ ਚਾਚਾ?
ਉਹ ਬਸ ਪਿੰਡ ਤਾਂ ਤੈਨੂੰ ਮੈਂ ਦੱਸ ਦਿੰਨਾ, ਪਿੰਡ ਤਾਂ ਉਹ ਕੂਲ ਬੰਜਾਰਾ ਹੈਗਾ।
ਹਾਂ, ਕੂਲ ਬੰਜਾਰਾ ਆਹ ਮਾਨਸਾ ਨਾਲ?
ਹਾਂ, ਮਾਨਸਾ ਨਾਲ ਕਾਹਨੂੰ ਹੈਗਾ, ਉਹ ਮਾਨਸਾ ਵਾਲਾ ਨਹੀਂ, ਇਧਰ ਪਾਤੜਾਂ ਕੰਨੀ ਹੈਗਾ ਉਹ ਕੂਲ ਬੰਜਾਰਾ।
ਹਾਂ ਹਾਂ। ਅੱਛਾ, ਕਿਹਦੇ ਵੱਜਦੇ ਨੇ ਭਲਾਂ ਦੀ ਆਹ ਕੁੜੀ ਵਾਲੇ?
ਉਹ ਤਾਂ ਮੋਹਰ ਸਿੰਘ ਕੇ ਵੱਜਦੇ ਨੇ।
ਚਲੋ ਆਇਆ ਚਾਚਾ, ਮੈਨੂੰ ਪਤਾ ਬਰੋਬਰ ਦਾ ਰਿਸ਼ਤਾ ਭਾਲ ਕੇ ਦਿੱਤਾ ਤਾਂ ਫਿਰ ਮੁੰਡਾ ਵੀ ਬਰੋਬਰ ਦਾ ਹੀ ਚਾਹੀਦਾ ਤੀ। ਦੇਖ ਲੈ ਖਾਨਦਾਨ ਉਹਨਾਂ ਦਾ ਵੀ ਵਧੀਆ।
ਉਹ ਪਹਿਲਾਂ ਤਾਂ ਨਾ ਆ ਸੰਗ ਮੰਨ, ਇਹਨੂੰ ਧਰ ਉੱਥੇ, ਧਰ ਉੱਥੇ।
ਕਰ ਲੈ ਵਿਚੋਲੇ ਵਾਲੀ ਵੀ ਮਾੜੀ ਮੋਟੀ।
ਉਹ ਨਾ ਮੈਂ ਉਹ ਛੇਰਾ, ਜੇ ਮੈਂ ਪੀਣੀ ਹੁੰਦੀ ਮੈਂ ਹੁਣ ਨੂੰ ਮੈਂ ਤਾਂ ਚਾਰ ਮਾਰਦਾ ਪੈਗ, ਮੈਂ ਹਟਦਾ ਸੀ।
ਚੱਲ ਤੇਰੀ ਮਰਜ਼ੀ ਆ ਚਾਚਾ। ਹੈਂ, ਠੀਕ ਹੈ।
ਹੁਣ ਤੂੰ ਮੈਨੂੰ ਐ ਦੱਸ, ਹੁਣ ਘਰੇ ਬਾਹਲਾ ਹੋ ਕਰਿਆ ਕਰ, ਠੀਕ ਹੈ?
ਹਾਂ, ਉਹ ਨਾ ਚਾਚਾ, ਆਪਾਂ ਨਹੀਂ ਹੁਣ ਬਹੁਤਾ ਲੜਦੇ ਘਰੇ, ਤੈਨੂੰ ਹੀ ਲੱਗਦਾ। ਨਾਲੇ ਉਹ ਤਾਂ ਤੈਨੂੰ ਪਤਾ ਹੀ ਹੈ, ਥੋੜੀ ਮੋਟੀ ਤੂੰ ਤੂੰ ਮੈਂ ਮੈਂ ਕੀਚ ਨਹੀਂ ਹੁੰਦੀ, ਮੀਆਂ ਬੀਬੀ 'ਚ ਤਾਂ ਹੁੰਦੀ ਹੀ ਰਹਿੰਦੀ ਹੈ।
ਉਹ ਚੱਲ ਹੁਣ ਮੇਰੀ ਗੱਲ ਸੁਣ, ਤੇਰੇ ਵਾਲੀ ਭੈਣ ਦੇ ਦਿਓਰ ਦਾ ਆਊਗਾ ਵਿਆਹ, ਫਿਰ ਉੱਥੇ ਲਾਈ ਜਾ ਕੇ ਖਾੜੇ, ਠੀਕ ਹੈ?
ਹਾਂ। ਹਾਂ, ਕੋਈ ਨਹੀਂ ਚਾਚਾ, ਫਿਰ ਪੀਂਦਾ ਨਹੀਂ?
ਚੰਗਾ ਫਿਰ ਮੈਂ ਚੱਲਦਾ। ਨਾ ਮੈਂ ਤਾਂ ਪੀਂਦਾ ਨਹੀਂ, ਤੈਨੂੰ ਦੱਸਤਾ ਵੀ ਉੱਥੇ ਜਾ ਕੇ ਖੂਬ ਪੀ, ਦੇਸੀ ਅੰਗਰੇਜ਼ੀ ਸਾਰਾ ਕੁਝ ਚੱਲੂ, ਕੁੜੀ ਵਾਲਿਆਂ ਨੇ ਪੂਰਾ ਇੰਤਜ਼ਾਮ ਕਰ ਰੱਖਿਆ।
ਠੀਕ ਹੈ ਚਾਚਾ, ਚੱਲ।
ਠੀਕ ਹੈ, ਚੰਗਾ ਫਿਰ, ਚੰਗਾ ਪੁੱਤ, ਘੱਟ ਪੀਆ ਕਰ।
ਚੰਗਾ ਚਾਚਾ। ਹਾਂ, ਚੰਗਾ, ਘੱਟ ਪੀਆ ਕਰ। ਤੇਰੇ ਮਾਰੇ ਨੇ ਸਿਆਪਾ ਕਰਿਆ ਤੀ ਵੀ ਆ ਤੇਰੇ ਮੂੰਹੋਂ ਬਕਾਲਾਂ। ਕੋਈ ਨਹੀਂ, ਚੱਲ ਭੈਣ ਨੂੰ ਵੀ ਦੱਸਾਂ ਵੀ ਕਿਹੜੇ ਪਿੰਡ ਮੰਗਿਆ, ਕੀ ਇਹ ਗੱਲ ਹੈ, ਕੀ ਬਾਤ ਹੈ। ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਨਾ ਕੀ ਬਣਿਆ ਕੰਮ ਦਾ? ਉਹ ਕਿਤੇ ਦਾਰੂ ਪੀ ਕੇ ਭੁੱਲ ਤਾਂ ਨਹੀਂ ਗਿਆ ਤੂੰ?
ਉਹ ਨਹੀਂ ਭੈਣੇ, ਉਹ ਮੈਂ ਤਾਂ ਪੈਗ ਲਾਇਆ ਵੀ ਆ, ਉਹਦੇ ਸਾਹਮਣੇ ਲਾਉਣਾ ਪੈ ਗਿਆ ਸਮਾਂ ਮੈਨੂੰ ਤਾਂ, ਆਪ ਤਾਂ ਉਹਨੇ ਪੀਤੀ ਨਹੀਂ। ਸੋਫੀਏ ਦੱਸ ਗਿਆ ਸਾਰਾ ਕੁਛ।
ਵੇ ਦੱਸ ਤਾਂ ਸਹੀ ਫਿਰ ਮੈਨੂੰ।
ਆ ਕੂਲ ਬੰਜਾਰਾ, ਪਤਾ ਨਹੀਂ ਕਾਲ ਬੰਜਾਰਾ, ਪਤਾ ਨਹੀਂ ਕੀ ਕੂਲ ਬੰਜਾਰਾ, ਇਹੋ ਜਿਹਾ ਕੁਛ ਕਹਿੰਦਾ ਸੀਗਾ ਉਹ। ਹਾਂ, ਬਾਕੀ ਮੈਂ ਕੋਈ ਨਹੀਂ, ਮੈਂ ਤੈਨੂੰ ਸਾਰਾ ਪਤਾ ਕਰਕੇ ਨਾ ਤੈਨੂੰ ਸਾਰਾ ਕੁਛ ਭੇਜਦਾ। ਹਾਂ, ਤੇਰਾ ਕੰਮ ਕਰਤਾ ਮੈਂ, ਹੁਣ ਮੈਨੂੰ ਖਰਚਾ ਪਾਣੀ ਜਿਹਾ ਪਾ ਦੀ ਭੈਣ ਬਣ ਕੇ, ਛੇਤੀ ਪਾ ਦੀ ਮਾੜਾ ਜਿਹਾ, ਮੈਨੂੰ ਲੋੜ ਹੈ।
ਚੱਲ ਚੰਗਾ, ਹੁਣ ਤੂੰ ਦੇਖੀ ਜਾਈਂ ਫਿਰ ਮੈਂ ਕੀ ਕਰਦੀ ਆ। ਓਕੇ। ਲੈ ਮੇਰੀ ਇਹ ਨਵੀਂ ਇਹ ਦਰਾਣੀਏ, ਹੁਣ ਤੂੰ ਦੇਖੀ ਮੈਂ ਕਿਵੇਂ ਆਉਣੀ ਆ ਤੇ ਕਿਵੇਂ ਤੇਰੇ ਮੂੰਹੋਂ ਰਿਸ਼ਤੇ ਨੂੰ ਨਾ ਕਰਾਉਣੀ ਆ।